ਆ ਕਿਉਂ ਨਹੀਂ ਆਉਣਾ ਫੋਟੋ ਅੱਗੇ ਹੈ?
ਆਣਾ।
ਵਾਲੀਆਂ ਤੁਹਾਡੀਆਂ ਜਾਂਦੀਆਂ, ਫੋਟੋ ਹੈਲਮਟ ਮਾਰੇ ਕੁੜੀ ਦੇ ਸਿਰ 'ਚ। ਕੁੜੀ ਨੂੰ ਮਾਰਿਆ ਯਾਰ। ਮਾਰੇ ਮੇਰੇ ਮਾਰੇ ਉਹਨਾਂ ਨੇ ਨਿਆਣੇ ਤਕੜੇ।
ਇਹੀ ਪਿੱਛੇ ਸਕੂਟੀ ਆਏ ਸਾਡੇ ਅੱਗੇ ਨਾਲ motorcycle ਤੇ ਮੂੰਹ ਬੰਨਿਆ ਇਹਨਾਂ ਨੇ।
ਹੂੰ
ਇਹਨਾਂ ਨੇ ਕੀ ਕੀਤਾ, ਸਕੂਟੀ ਚੱਲੇ ਇਹਨੇ ਪਿੱਛੇ ਨੂੰ ਨਾ ਪਿੱਛੇ motorcycle ਆਪਣਾ ਮਾਰਿਆ, ਸਾਡੀ ਸਕੂਟੀ ਵੀ ਖੜੀ ਹੋ ਗਈ।
ਹੂੰ
ਇਹਨੂੰ ਬੋਲਿਆ ਵੀ ਤੂੰ ਸਕੂਟੀ ਧਿਆਨ ਨਾਲ ਚਲਾ, ਇਹ ਨਹੀਂ ਚਲਾਇਆ।
ਹੂੰ
ਇਹ ਥੱਲੇ ਮੈਂ ਪਿੱਛੇ ਥੱਲੇ ਪੈਰ ਉਤਰ ਗਈ, ਮੈਂ ਉਤਰੀ, ਇਹਨੇ ਇੱਕ ਖਾਨ ਫੜਿਆ ਤਾਂ ਕੁੜੀ ਨੂੰ ਕ- ਸਕੂਟੀ ਖੜੀ ਕਰਕੇ ਇਹਦੀ ਲੱਤ ਹੀ ਫੜੀ ਘੰਟਾ, ਪਰ ਲੱਤ ਹੀ ਕੋਈ ਨਹੀਂ ਗਿਆ। ਇੱਥੋਂ ਲੱਗੇ ਦੋ ਜਣੇ ਟੱਪੇ, ਕੋਈ ਨਹੀਂ ਖੜਾ ਹੋਇਆ।
ਹੂੰ ਤੁਹਾਡੇ ਨਾਲ ਹੱਥੋਂ ਪਾਈ ਵੀ ਕੀਤੀ, ਮਾਰ ਕੁਟਾਈ ਨੇ?
ਕੁੜੀ ਕੁੜੀ ਦਾ ਹੈਲਮਟ ਮਾਰੇ ਨੇ ਖੜੇ ਸਰੇ ਪਰ ਕੁੜੀ ਦੇ।
ਹਾਂ।
ਖੜਾ ਮਾਰਿਆ, ਦੂਜੇ ਨੇ ਮਾਰਿਆ, ਇਹਨੇ ਮਾਰਿਆ ਕੁੜੀ ਦੇ।
ਤੇ ਕੀ ਕੀ ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ?
ਇਹਨੇ ਬਾਲੀਆਂ ਵੀ ਖੋਲਣੇ ਖਿੱਚੀ, ਕੁੜੀ ਨੂੰ ਵੀ ਮਾਰਿਆ, ਕੁੜੀ ਨੇ ਫੜਿਆ, ਫੋਨ ਵੀ ਖਿੱਚਿਆ ਇਹਨੇ।
ਹੂੰ ਫਿਰ ਤੁਹਾਡਾ ਬਚਾਅ ਕਿਸ ਤਰ੍ਹਾਂ ਹੋਇਆ ਫਿਰ?
ਆਈ ਮੁਝੇ ਇੱਧਰ ਦੋ ਤਿੰਨ ਬੰਦੇ ਆਏ motorcycle ਪਰ ਤਾਂ ਖੜੇ, ਫਿਰ ਬਾਅਦ ਚ ਆ ਕੇ ਫਿਰ ਇਹਨਾਂ ਫੜੇ।
ਹੂੰ
ਪਿਸਤੌਲ ਵੀ ਅੱਗੇ ਰੱਖੋ ਇਹਦੇ, ਪਿਸਤੌਲ ਵੀ।
ਕਿਰਨ ਦੇਵੀ, ਕੀ ਹੋਇਆ ਸੀ ਤੁਹਾਡੇ ਨਾਲ?
ਇਹੀ ਪਿੱਛੇ ਸਕੂਟੀ ਆਏ ਸਾਡੇ ਅੱਗੇ ਨਾਲ motorcycle ਤੇ ਮੂੰਹ ਬੰਨਿਆ ਇਹਨਾਂ ਨੇ।
ਹੂੰ
ਇਹਨਾਂ ਨੇ ਕੀ ਕੀਤਾ, ਸਕੂਟੀ ਚੱਲੇ ਇਹਨੇ ਪਿੱਛੇ ਨੂੰ ਨਾ ਪਿੱਛੇ motorcycle ਆਪਣਾ ਮਾਰਿਆ, ਸਾਡੀ ਸਕੂਟੀ ਵੀ ਖੜੀ ਹੋ ਗਈ।
ਹੂੰ
ਇਹਨੂੰ ਬੋਲਿਆ ਵੀ ਤੂੰ ਸਕੂਟੀ ਧਿਆਨ ਨਾਲ ਚਲਾ, ਇਹ ਨਹੀਂ ਚਲਾਇਆ।
ਹੂੰ
ਇਹ ਥੱਲੇ ਮੈਂ ਪਿੱਛੇ ਥੱਲੇ ਪੈਰ ਉਤਰ ਗਈ, ਮੈਂ ਉਤਰੀ, ਇਹਨੇ ਇੱਕ ਖਾਨ ਫੜਿਆ ਤਾਂ ਕੁੜੀ ਨੂੰ ਕ- ਸਕੂਟੀ ਖੜੀ ਕਰਕੇ ਇਹਦੀ ਲੱਤ ਹੀ ਫੜੀ ਘੰਟਾ, ਪਰ ਲੱਤ ਹੀ ਕੋਈ ਨਹੀਂ ਗਿਆ। ਇੱਥੋਂ ਲੱਗੇ ਦੋ ਜਣੇ ਟੱਪੇ, ਕੋਈ ਨਹੀਂ ਖੜਾ ਹੋਇਆ।
ਹੂੰ ਤੁਹਾਡੇ ਨਾਲ ਹੱਥੋਂ ਪਾਈ ਵੀ ਕੀਤੀ, ਮਾਰ ਕੁਟਾਈ ਨੇ?
ਕੁੜੀ ਕੁੜੀ ਦਾ ਹੈਲਮਟ ਮਾਰੇ ਨੇ ਖੜੇ ਸਰੇ ਪਰ ਕੁੜੀ ਦੇ।
ਹਾਂ।
ਖੜਾ ਮਾਰਿਆ, ਦੂਜੇ ਨੇ ਮਾਰਿਆ, ਇਹਨੇ ਮਾਰਿਆ ਕੁੜੀ ਦੇ।
ਤੇ ਕੀ ਕੀ ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ?
ਇਹਨੇ ਬਾਲੀਆਂ ਵੀ ਖੋਲਣੇ ਖਿੱਚੀ, ਕੁੜੀ ਨੂੰ ਵੀ ਮਾਰਿਆ, ਕੁੜੀ ਨੇ ਫੜਿਆ, ਫੋਨ ਵੀ ਖਿੱਚਿਆ ਇਹਨੇ।
ਹੂੰ ਫਿਰ ਤੁਹਾਡਾ ਬਚਾਅ ਕਿਸ ਤਰ੍ਹਾਂ ਹੋਇਆ ਫਿਰ?
ਆਈ ਮੁਝੇ ਇੱਧਰ ਦੋ ਤਿੰਨ ਬੰਦੇ ਆਏ motorcycle ਪਰ ਤਾਂ ਖੜੇ, ਫਿਰ ਬਾਅਦ ਚ ਆ ਕੇ ਫਿਰ ਇਹਨਾਂ ਫੜਿਆ ਇਹਨਾਂ ਨੇ।
ਹੂੰ
ਨਾਲੇ ਵੀ ਦੀਦੀ ਸਾਡੀ ਆਪਣੀ ਹੈ।
ਹੁਣ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਤੋਂ?
ਦੇਖੋ ਭਾਈ, ਕੁਛ ਨਹੀਂ ਨਿਕਲਿਆ।
ਤੋਂ ਆ ਰਹੇ ਸੀਗੇ ਤੇ ਰਸਤੇ 'ਚ ਸਾਡੇ ਭਾਜੀ ਖੜੇ ਸੀ, ਉਹਨਾਂ ਨੇ ਹੱਥ ਦਿੱਤਾ ਤੇ ਫਿਰ ਅਸੀਂ ਇਹਨਾਂ ਦੀ ਹੈਲਪ ਕੀਤੀ, ਮੈਂ ਤੇ ਮੇਰੇ ਬੇਟੇ ਨੇ।
ਹੂੰ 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 ਹਾਂ।
ਫਿਰ ਇਹਨੂੰ ਘੁੱਟ ਕੇ ਮੇਰੇ ਬੇਟੇ ਨੇ ਜੱਫਾ ਪਾਇਆ ਤੇ ਉਹਨੂੰ ਫਿਰ ਅਸੀਂ ਫੜਿਆ।
ਹੂੰ ਇਹਦੇ ਕੋਲੋਂ ਕੀ ਕੀ ਮਿਲਿਆ ਇਹਦੇ ਕੋਲੋਂ?
ਫਿਲਹਾਲ ਤਾਂ ਇਹਦੇ ਕੋਲੋਂ ਕੁਝ ਨਹੀਂ ਮਿਲਿਆ।
ਹਥਿਆਰ ਮਿਲਿਆ ਕੋਈ?
ਹਾਂਜੀ, ਪਿਸਤੌਲ ਮਿਲਿਆ ਜੀ ਇਹਦੇ ਕੋਲੋਂ। ਇਹ ਮੇਰੇ ਬੇਟੇ ਨੂੰ ਪਿਸਤੌਲ ਮਾਰਨ ਲੱਗਾ ਸੀਗਾ ਤੇ ਫਿਰ ਫਿਰ ਪੁਲਿਸ ਤੋਂ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ ਬਹੁਤ ਤਗੜੀ, ਕਿਉਂਕਿ ਬੜਲੇ ਵਾਲਿਆਂ ਨੇ ਸੌਂਸਪਰ ਤੱਕ ਸੈਰ ਕਰਨਾ ਤੇ ਸੋ- ਅਹ ਧੋਲੀ ਇਹਨਾਂ ਨੇ ਛੰਨੀਆਂ ਵਾਲਿਆਂ ਨੇ ਬੜਲੇ ਤੱਕ ਆਉਣਾ ਸੈਰ।
ਹਾਂ। ਤੇ ਕੀ ਕੀ ਹੁਣ ਮੰਗ ਕਰਦੇ ਹੋ ਪੁਲਿਸ ਤੋਂ ਕਾਰਵਾਈ? ਠੀਕ। ਹੂੰ ਠੀਕ।